D I G Bhullar case ਦੇ ਵਿੱਚ C B I ਨੇ ਹੋਰ ਸਖਤ ਰੌ ਅਪਣਾ ਲਿਆ, ਕਿਉਂਕਿ ਦਲਾਲ ਜਿਹੜਾ ਕਿ ਇਸ ਕੇਸ ਦੇ ਵਿੱਚ ਵਿਚੋਲਾ ਸੀ ਕ੍ਰਿਸ਼ਾਨੂ ਸ਼ਾਰਦਾ, ਉਸ ਨੂੰ ਜੇਲ੍ਹ ਦੇ ਵਿੱਚ ਕਿਹੜੇ ਲੋਕ ਮਿਲੇ, ਉਹਨਾਂ ਦੀ ਜਾਣਕਾਰੀ ਹੁਣ C B I ਨੇ ਇਕੱਠੀ ਕਰਨੀ ਸ਼ੁਰੂ ਕਰ ਦਿੱਤੀ ਹੈ। ਦਰਅਸਲ ਉਹ ਮਿਲਣ ਦੀ ਜਿਹੜੀ ਇੱਛਾ ਸੀ ਉਹਨਾਂ ਦੀ, ਉਹ ਕਿਉਂ ਸੀ ਜਾਂ ਉੱਥੇ ਕੀ ਡੀਲ ਹੋਈ, ਕੀ ਗੱਲਬਾਤ ਹੋਈ, ਇਸ ਦੀ ਵੀ ਹੁਣ ਜਾਂਚ ਪੜਤਾਲ ਹੋਣੀ ਹੈ। ਇਸ ਵਕਤ ਮੇਰੇ ਨਾਲ ਫੋਨ ਲਾਈਨ ਤੇ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ ਜੁੜ ਚੁੱਕੇ ਆ। ਆ ਭੁੱਲਰ ਸਾਹਿਬ, ਪਹਿਲਾਂ ਹੀ ਮੁਸ਼ਕਲਾਂ ਵਧੀਆਂ ਹੋਈਆਂ ਨੇ, ਚਾਹੇ ਕ੍ਰਿਸ਼ਾਨੂ ਹੋਵੇ ਜਾਂ D I G Bhullar, ਹੋਰ ਵੀ ਅਫਸਰਾਂ ਨੂੰ ਭਾਜੜਾਂ ਨੇ, ਪਰ ਇਸ ਦੇ ਦੌਰਾਨ ਕੁਝ ਅਜਿਹੇ ਲੋਕਾਂ ਦਾ ਮਿਲਣੀ ਕਰਨਾ ਜੇਲ੍ਹ ਦੇ ਅੰਦਰ, ਇਹ ਵੀ ਸਵਾਲਾਂ ਦੇ ਘੇਰੇ ਵਿੱਚ ਆ ਗਿਆ। ਕੀ ਕੁਝ ਪਤਾ ਲੱਗਿਆ ਹੁਣ ਤੱਕ?
ਬਿਲਕੁਲ ਸੰਦੀਪ, ਜਿਹੜੇ ਪੰਜਾਬ ਪੁਲਿਸ ਦੇ ਵਿੱਚ D I G rank ਦੇ ਅਧਿਕਾਰੀ ਸੀ ਹਰਚੰਦ ਸਿੰਘ ਭੁੱਲਰ, ਜਿਹੜੇ C B I ਨੇ ਰੰਗੇ ਹੱਥੀਂ ਗ੍ਰਿਫਤਾਰ ਕੀਤੇ ਸੀ, ਉਹ ਮਤਲਬ D I G Harchand Singh Bhullar ਅਤੇ ਦਲਾਲ ਕ੍ਰਿਸ਼ਾਨੂ ਸ਼ਾਰਦਾ ਇਸ ਸਮੇਂ ਬੁੜੈਲ ਜੇਲ੍ਹ ਦੇ ਵਿੱਚ ਬੰਦ ਨੇ, ਜਿਨ੍ਹਾਂ ਦਾ ਪਰਸੋਂ ਜਿਹੜਾ ਵਾ ਉਹ ਜਿਹੜਾ ਜੁਡੀਸ਼ੀਅਲ ਰਿਮਾਂਡ ਖਤਮ ਹੋ ਜਾ ਹੋ ਜਾਏਗਾ। ਲੇਕਿਨ ਅੱਜ ਮੁੜ ਜਿਹੜਾ ਵਾ C B I ਜਿਹੜੀ ਆ ਕ੍ਰਿਸ਼ਾਨੂ ਸ਼ਾਰਦਾ ਦਾ ਰਿਮਾਂਡ ਮੰਗੇਗੀ। ਲੇਕਿਨ ਇਸੇ ਦੌਰਾਨ ਵੱਡੀ ਖਬਰ ਜੋ ਸਾਹਮਣੇ ਆਈ ਆ ਕਿ ਜਿਹੜਾ ਵਿਚੋਲੀਆ, ਜਿਹੜਾ ਦਲਾਲ ਵਾ ਕ੍ਰਿਸ਼ਾਨੂ ਸ਼ਾਰਦਾ, ਉਹਨੂੰ ਬੜੈਲ ਜੇਲ੍ਹ ਦੇ ਵਿੱਚ ਉਹ ਲੋਕ ਮਿਲੇ ਨੇ ਜਿਨ੍ਹਾਂ ਦਾ ਇਸ ਕੇਸ ਦੇ ਨਾਲ ਲੈਣਾ ਦੇਣਾ ਹੀ ਨਹੀਂ ਹੈ। ਉਹ ਆਪਣੇ ਆਪ 'ਚ C B I ਵੀ ਹੈਰਾਨ ਹੋ ਗਈ ਹੈ ਤੇ ਪਰੇਸ਼ਾਨ ਹੋ ਗਈ ਹੈ ਕਿ ਆਖਰ ਉਹਨਾਂ ਲੋਕਾਂ ਦਾ ਕੀ ਵਾਹ ਵਾਸਤਾ ਸੀ ਜਿਹੜੇ ਜੇਲ੍ਹ ਦੇ ਵਿੱਚ ਜਾ ਕੇ ਕ੍ਰਿਸ਼ਾਨੂ ਸ਼ਾਰਦਾ ਨੂੰ ਮਿਲੇ ਨੇ। ਕੀ ਜਿਹੜੇ ਬੈਕ ਦਾ ਡੋਰ ਆ, ਮਤਲਬ ਬੰਦ ਕਮਰਿਆਂ ਦੇ ਵਿੱਚ ਵੱਡੇ ਵੱਡੇ ਅਫਸਰ ਜਾਂ ਪੋਲੀਟੀਸ਼ੀਅਨ, ਉਹਨਾਂ ਨੇ ਆਪਣੇ ਵਿਚੋਲੇ ਭੇਜੇ ਸੀ ਤੇ ਵਿਚੋਲਿਆਂ ਦੇ ਜ਼ਰੀਏ ਫਿਰ ਦਲਾਲ ਦੇ ਨਾਲ ਦਲਾਲੀ ਕਰਨ ਦਾ ਜਿਹੜਾ ਮਾਮਲਾ ਸਾਹਮਣੇ ਆਇਆ, ਇਹ ਹੁਣ ਜਾਂਚ ਦਾ ਵਿਸ਼ਾ ਬਣ ਗਿਆ। ਇਸ ਕਰਕੇ C B I ਨੇ ਅਦਾਲਤ ਦੇ ਜ਼ਰੀਏ ਬੜੈਲ ਜੇਲ੍ਹ ਤੋਂ ਰਿਕਾਰਡ ਮੰਗ ਲਿਆ ਕਿ ਸੋਲਾਂ ਅਕਤੂਬਰ ਤੋਂ ਲੈ ਕੇ ਤੇ ਅੱਜ ਤੱਕ ਜਿੰਨੇ ਵੀ ਲੋਕ, ਚਾਹੇ ਹਰਚਰਨ ਸਿੰਘ ਭੁੱਲਰ ਤੇ ਚਾਹੇ ਫਿਰ ਕ੍ਰਿਸ਼ਾਨੂ ਸ਼ਾਰਦਾ, ਜਿੰਨੇ ਵੀ ਲੋਕ ਉਹਨਾਂ ਨੂੰ ਚਾਹੇ ਪਰਿਵਾਰਕ ਮੈਂਬਰ ਨੇ ਚਾਹੇ ਗੈਰ ਪਰਿਵਾਰਕ ਮੈਂਬਰ ਨੇ, ਜੋ ਵੀ ਮਿਲੇ ਆ ਉਹ ਡਿਟੇਲ ਦਿੱਤੀ ਜਾਵੇ ਤੇ ਸੀਸੀਟੀਵੀ ਫੁਟੇਜ ਵੀ ਸਾਂਭੀ ਜਾਵੇ। ਕਾਨੂੰਨ ਮੁਤਾਬਕ ਜੇਲ੍ਹ ਦੇ ਵਿੱਚ ਵਕੀਲ ਤੇ ਪਰਿਵਾਰਕ ਮੈਂਬਰ ਜਿਨ੍ਹਾਂ ਦਾ ਖੂਨ ਦਾ ਰਿਸ਼ਤਾ, ਉਹ ਹੀ ਮਿਲ ਸਕਦੇ ਨੇ, ਪਰ ਫਿਲਹਾਲ ਜਿਹੜੇ ਨੇ ਅੰਡਰ ਟਰਾਇਲ ਜਿਹੜੇ ਨੇ ਉਹ ਬੇਗਾਨੇ ਲੋਕ ਮਿਲੇ ਨੇ। ਹੁਣ ਖਬਰ ਸਾਹਮਣੇ ਆ ਰਹੀ ਕਿ ਜੇਲ੍ਹ ਦੇ ਵਿੱਚ ਕੋਈ ਡੀਲ ਦਾ ਖਦਸ਼ਾ ਜਿਹੜਾ ਜ਼ਾਹਿਰ ਹੋਇਆ, ਕਿਉਂਕਿ ਵਿਚੋਲੀਆ ਜਾਂ ਦਲਾਲ ਕ੍ਰਿਸ਼ਾਨੂ ਦੇ ਜਿਹੜੇ ਕੋਲ ਨੇ ਉਹ ਕੁਝ ਅਜਿਹੇ ਲੋਕ ਪਹੁੰਚੇ ਨੇ ਜਿਨ੍ਹਾਂ ਦਾ ਇਸ ਕੇਸ ਦੇ ਵਿੱਚ ਵਾਹ ਵਾਸਤਾ ਨਹੀਂ। ਤੇ ਚਰਚਾ ਇਹ ਹੁਣ ਹੋ ਚੁੱਕੀ ਹੈ C B I ਦੇ ਹਲਕਿਆਂ ਦੇ ਵਿੱਚ ਔਰ ਅਫਸਰਸ਼ਾਹੀ ਦੇ ਹਲਕਿਆਂ ਦੇ ਵਿੱਚ ਕਿ ਹੋ ਸਕਦਾ ਹੈ ਕਿ ਜਿਹੜੇ ਪੰਜਾਬ ਅਤੇ ਹਰਿਆਣਾ ਦੇ ਅਫਸਰਾਂ ਦੇ ਨਾਮ ਚੱਲ ਰਹੇ ਨੇ ਕਿ ਕ੍ਰਿਸ਼ਾਨੂ ਉਹਨਾਂ ਵਾਸਤੇ ਵੀ ਪੈਸੇ ਇਕੱਠੇ ਕਰਦਾ ਸੀ, ਸ਼ਾਇਦ ਅਫਸਰਾਂ ਨੇ ਹੀ ਵਿਚੋਲੇ ਦਲਾਲ ਕੋਲ ਭੇਜੇ ਹੋਣ ਤਾਂ ਜੋ ਉਹਨਾਂ ਅਫਸਰਾਂ ਦਾ, ਜਿਹਦੇ 'ਚ ਬਹੁਤ ਸਾਰੇ ਆਈ ਪੀ ਐਸ ਤੇ I S ਅਫਸਰ ਦੱਸੇ ਜਾ ਰਹੇ ਨੇ, ਕਿ ਨਾਮ ਨਾ ਲਿਆ ਜਾਵੇ। ਇਹ ਖਬਰ ਹੁਣ ਤੱਕ ਸਾਹਮਣੇ ਆਈ ਹੈ।
ਕਿਉਂਕਿ ਰੋਪੜ ਰੇਂਜ ਦੇ D I G Harcharan Singh Bhullar, ਜਿਨ੍ਹਾਂ ਨੂੰ ਸੋਲਾਂ ਅਕਤੂਬਰ ਨੂੰ ਉਹਨਾਂ ਦੇ ਘਰ ਤੋਂ ਬਾਹਰ ਚੰਡੀਗੜ੍ਹ ਸਥਿਤ ਗ੍ਰਿਫਤਾਰ ਕੀਤਾ ਗਿਆ ਸੀ, ਉਸ ਤੋਂ ਬਾਅਦ ਕਾਨੂੰਨ ਮੁਤਾਬਕ ਉਹ ਸਸਪੈਂਡ ਵੀ ਕਰ ਦਿੱਤੇ ਗਏ ਸੀ ਭ੍ਰਿਸ਼ਟਾਚਾਰ ਦੇ ਮਸਲੇ ਦੇ ਵਿੱਚ। ਲੇਕਿਨ ਹੁਣ ਕ੍ਰਿਸ਼ਾਨੂ ਸ਼ਾਰਦਾ ਦੇ ਤੇ ਹਰਚਰਨ ਭੁੱਲਰ ਦੇ ਨਾਲ ਕੁਝ ਪੰਜਾਬ ਤੇ ਚੰਡੀਗੜ੍ਹ ਦੇ ਅਫਸਰਾਂ ਦੀਆਂ ਵੀ ਮੁਸ਼ਕਲਾਂ ਵੱਧ ਗਈਆਂ ਨੇ, ਕਿਉਂਕਿ ਇਸ ਕਰਕੇ ਵੱਧ ਗਈਆਂ ਕਿ C B I ਕੋਲੋਂ ਇੱਕ ਜਿਹੜੀ ਜਾਣਕਾਰੀ ਮਿਲੀ ਆ ਕਿ ਕੁਝ ਜਿਹੜੇ ਅਫਸਰ ਦੇ ਜਿਹੜੇ ਗਾਂਹ ਜਾਣਕਾਰ ਸੀ, ਉਹ ਜਾ ਕੇ ਕ੍ਰਿਸ਼ਾਨੂ ਸ਼ਾਰਦਾ ਨੂੰ ਜੇਲ੍ਹ ਦੇ ਵਿੱਚ ਮਿਲੇ ਨੇ। ਹਾਲਾਂਕਿ ਸਭ ਤੋਂ ਵੱਡੀ ਗੱਲ ਹੈ ਕਿ ਹਰਚਰਨ ਸਿੰਘ ਭੁੱਲਰ ਹੋਣਾਂ ਨੂੰ ਉਹਨਾਂ ਦੇ ਪਿਤਾ, ਉਹਨਾਂ ਦੇ ਲੜਕੇ ਜਾਂ ਕੁਝ ਵਕੀਲ ਮਿਲੇ ਨੇ, ਪਰ ਕ੍ਰਿਸ਼ਾਨੂ ਸ਼ਾਰਦਾ ਨੂੰ ਪਰਿਵਾਰਕ ਮੈਂਬਰਾਂ ਤੋਂ ਇਲਾਵਾ ਜਿਹੜੇ ਬੇਗਾਨੇ ਲੋਕ ਮਿਲੇ ਨੇ, ਉਹ ਵੀ ਨਿਸ਼ਾਨੇ ਤੇ ਆ ਗਏ ਨੇ, ਜਿਸ ਕਰਕੇ ਸਭ ਤੋਂ ਵੱਡਾ ਜਿਹੜਾ ਮਸਲਾ ਇਹ ਸਾਹਮਣੇ ਆਇਆ ਕਿ ਕਿਵੇਂ ਪ੍ਰਾਈਵੇਟ ਲੋਕਾਂ ਨੇ ਜਿਹੜੀ ਆ ਮੁਲਾਕਾਤ ਕੀਤੀ ਆ। ਔਰ ਇਸ ਲਈ ਕੋਰਟ ਨੇ ਜਿਹੜਾ ਵਾ ਦਲਾਲ ਨੂੰ ਮਿਲਣ ਵਾਲੇ ਦਾ ਜਿਹੜਾ ਪੂਰਾ ਰਿਕਾਰਡ ਤੇ ਜੇਲ੍ਹ ਤੋਂ ਰਿਕਾਰਡ ਮੰਗ ਲਿਆ ਗਿਆ ਕਿ ਕਿਹੜੇ ਲੋਕ ਕਿੰਨੇ ਕਿੰਨੇ ਮਿਲੇ ਸੀ, ਉਹਨਾਂ ਦਾ ਨਾਮ ਕੀ ਆ, ਤੇ ਨਾਲ ਦੀ ਨਾਲ ਜਿਹੜੀ ਫੁਟੇਜ ਜਿਹੜੀ ਆ ਉਹਨੂੰ ਵੀ ਜਿਹੜੀ ਆ ਸੁਰੱਖਿਅਤ ਕਰਨ ਦੇ ਜਿਹੜੇ ਆਦੇਸ਼ ਆ ਕਿ ਉਹਨੂੰ ਸਾਂਭ ਕੇ ਰੱਖਿਆ ਜਾਵੇ। ਔਰ ਅੱਜ ਕਿਉਂਕਿ ਗਿਆਰਾਂ ਵਜੇ ਦੇ ਕਰੀਬ ਫਿਰ ਸੁਣਵਾਈ ਹੋਣੀ ਆ, ਜਿਹਦੇ ਚ ਕ੍ਰਿਸ਼ਾਨੂ ਸ਼ਾਰਦਾ ਦਾ C B I ਨੇ ਕਿਉਂਕਿ ਬਾਰਾਂ ਦਿਨ ਦਾ ਰਿਮਾਂਡ ਮੰਗਿਆ ਵਾ। ਬੀਤੇ ਦਿਨ ਕੁਝ ਤਕਨੀਕੀ ਕਾਰਨਾਂ ਕਰਕੇ ਜਿਹੜੀ ਇਸ ਕੇਸ ਦੀ ਸੁਣਵਾਈ ਜਿਹੜੀ ਆ ਅੱਜ ਤੱਕ ਟਾਲ ਦਿੱਤੀ ਗਈ ਤੇ ਅੱਜ ਉਹ ਜਿਹੜਾ ਵਾ C B I ਨੂੰ ਰਿਮਾਂਡ ਮਿਲ ਜੂਗਾ। ਪਰ ਆਹ ਜਿਹੜੀ ਖਬਰ ਸਾਹਮਣੇ ਆਈ ਆ, ਇਹ ਸਭ ਤੋਂ ਵੱਡੀ ਹੈ ਕਿ C B I ਦੀ ਜਾਂਚ ਵਿੱਚ ਪੰਜਾਬ ਦੇ ਤੇ ਚੰਡੀਗੜ੍ਹ ਦੇ ਵੀ ਕਈ ਜਿਹੜੇ ਪ੍ਰਸ਼ਾਸਨਿਕ ਪੱਧਰ ਦੇ ਜਿਹੜੇ ਅਫਸਰ ਆ, ਉਹਨਾਂ ਦੇ ਨਾਮ ਸਾਹਮਣੇ ਆਏ ਨੇ, ਜਿਨ੍ਹਾਂ ਨੂੰ ਹੁਣ ਜਲਦੀ ਜਿਹੜਾ ਵਾ C B I notice ਕਰ ਸਕਦੀ ਹੈ, ਕਿਉਂਕਿ ਜਿਹੜੇ ਲੋਕ ਕ੍ਰਿਸ਼ਾਨੂ ਸ਼ਾਰਦਾ ਨੂੰ ਮਿਲੇ ਨੇ ਉਹ ਨਿਸ਼ਾਨੇ ਤੇ ਆ ਗਏ ਨੇ ਤੇ ਲਾਜ਼ਮੀ ਤੌਰ ਤੇ ਜਦੋਂ ਉਹਨਾਂ ਦਾ ਰਿਕਾਰਡ ਖੰਗਾਲਿਆ ਜਾਊਗਾ, ਫਰੋਲਿਆ ਜਾਊਗਾ ਤੇ ਪਤਾ ਲੱਗ ਜਾਊਗਾ ਕਿ ਪੰਜਾਬ ਦੇ ਜਾਂ ਚੰਡੀਗੜ੍ਹ ਦੇ ਕਿਹੜੇ-ਕਿਹੜੇ ਜਿਹੜੇ ਅਫਸਰਾਂ ਨੇ ਜਿਹੜੇ ਨੇ ਉਹਨਾਂ ਨੂੰ ਜਿਹੜਾ ਵਾ ਵਿਚੋਲੀਏ ਦੇ ਨਾਲ ਗੱਲ ਕਰਨ ਵਾਸਤੇ ਜਿਹੜਾ ਵਾ ਉਹ ਭੇਜਿਆ ਗਾ। ਹੁਣ ਬੁੜੈਲ ਜੇਲ੍ਹ ਵਿੱਚ ਬੰਦ D I G Harcharan Singh Bhullar ਨੂੰ ਹਜੇ ਤੱਕ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਤੇ ਵਕੀਲ ਹੀ ਮਿਲੇ, ਕਾਨੂੰਨ ਮੁਤਾਬਕ ਵਕੀਲ ਵੀ ਮਿਲ ਸਕਦੇ, ਪਰ ਵਿਚੋਲੀਏ ਕ੍ਰਿਸ਼ਨੂ ਸ਼ਾਰਦਾ ਦੇ ਨਾਲ ਕਈ ਪ੍ਰਾਈਵੇਟ ਲੋਕ ਜਿਹੜੇ ਮਿਲਣ ਪਹੁੰਚੇ ਨੇ, ਜਦਕਿ ਜੇਲ੍ਹ 'ਚ ਬੰਦ ਜਿਹੜੇ ਬੰਦੀ ਹੁੰਦੇ ਨੇ ਕੇਵਲ ਜਿਹੜੇ ਬਲੱਡ ਰਿਲੇਸ਼ਨ, ਜਿਨ੍ਹਾਂ ਦਾ ਖੂਨ ਦਾ ਰਿਸ਼ਤਾ, ਉਹ ਹੀ ਮਿਲ ਸਕਦੇ ਨੇ। ਤੇ ਜਾਣਕਾਰੀ ਇਹ ਮਿਲੀ ਹੈਗੀ ਆ ਕਿ ਵਿਚੋਲੇ ਨੂੰ ਮਿਲਣ ਵਾਲੀ ਵੱਲੋਂ ਜਿਹੜੇ ਨੇ ਉਹਨਾਂ ਨੂੰ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਕਿਸੇ ਹੋਰ ਦਾ ਨਾਮ ਨਾ ਸ਼ਾਮਲ ਹੋਵੇ, ਇਸ ਕਰਕੇ ਇਹ ਜਿਹੜੀ ਆ ਜੇਲ੍ਹ ਦੇ ਵਿੱਚ ਡੀਲ ਕਰਨ ਦਾ ਜਿਹੜਾ ਮਸਲਾ ਆ, ਜਿਸ ਕਰਕੇ ਹੁਣ ਅੱਜ ਹੋ ਸਕਦਾ ਕਿ ਜਦੋਂ C B I remand ਮੰਗੇਗੀ ਤੇ ਉਸ ਸਮੇਂ ਜਿਹੜੀ ਵੀ ਜਿਹੜੀ ਸਥਿਤੀ ਸਪਸ਼ਟ ਹੋ ਜਾਊਗੀ ਕਿ C B I ਲਾਜ਼ਮੀ ਤੌਰ ਤੇ ਕਹੇਗੀ ਕਿ ਕੁਝ ਅਜਿਹੇ ਇਨਪੁਟ ਮਿਲੀ ਹੈ ਜਿਹਦੇ 'ਚ ਇਹ ਪਤਾ ਲੱਗਾ ਵਾਗਾ ਕਿ ਕ੍ਰਿਸ਼ਾਨੂ ਸ਼ਾਰਦਾ ਤੇ ਦਬਾਅ ਪਾਇਆ ਜਾ ਰਿਹਾ ਤਾਂ ਜੋ ਉਹ ਜਿਹੜੇ ਪੰਜਾਬ ਦੇ ਅਫਸਰ ਜਾਂ ਜਿਹੜੇ ਚੰਡੀਗੜ੍ਹ ਦੇ ਵਿੱਚ ਪੰਜਾਬ ਦੇ ਅਫਸਰ ਰਹਿ ਕੇ ਗਏ ਨੇ ਜਾਂ ਹੋਰ ਜਿਹੜੇ ਲੋਕ ਨੇ ਜਿਨ੍ਹਾਂ ਤੇ ਖਦਸ਼ੇ ਪ੍ਰਗਟ ਕੀਤੇ ਜਾ ਰਹੇ ਨੇ ਵੀ ਉਹ ਆਖਿਰ ਕਿਉਂ ਅਜਿਹੇ ਬੰਦਿਆਂ ਨੂੰ ਭੇਜ ਰਹੇ ਨੇ, ਕੀ ਇਹ ਮਾਮਲੇ ਦੀ ਜਿਹੜੀ ਸੈਟਿੰਗ ਕਰਨ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ, ਕਿਉਂਕਿ ਅੱਜ ਸੁਣਵਾਈ ਵੀ ਹੋਣੀ ਹੈ ਔਰ C B I ਵੱਲੋਂ ਸੋਮਵਾਰ ਨੂੰ ਹੀ ਕ੍ਰਿਸ਼ਾਨੂ ਸ਼ਾਰਦਾ ਦਾ ਬਾਰਾਂ ਦਿਨ ਦਾ ਰਿਮਾਂਡ ਲੈਣ ਵਾਸਤੇ ਡਿਸਟ੍ਰਿਕਟ ਕੋਰਟ ਦੇ ਵਿੱਚ ਜਿਹੜੀ ਆ ਐਪਲੀਕੇਸ਼ਨ ਦਾਇਰ ਕੀਤੀ ਸੀ ਤੇ ਬੀਤੇ ਦਿਨ ਸੁਣਵਾਈ ਨਹੀਂ ਹੋਈ ਕਿਉਂਕਿ ਕ੍ਰਿਸ਼ਾਨੂ ਸ਼ਾਰਦਾ ਵੱਲੋਂ ਕੋਈ ਵੀ ਵਕੀਲ ਜਿਹੜਾ ਪੇਸ਼ ਨਹੀਂ ਹੋਇਆ ਤੇ ਰਾਤ ਹੀ ਉਹਨਾਂ ਦੇ ਵਕਾਲਤਨਾਮੇ ਤੇ ਦਸਤਖਤ ਕਰਵਾਏ ਗਏ ਨੇ। ਜੇ ਉਹਨਾਂ ਦਾ ਵਕੀਲ ਨਾ ਉਹਨਾਂ ਨੂੰ ਮਿਲਿਆ ਤੇ ਫਿਰ ਜਿਹੜੇ ਹਰ ਸਟੇਟ ਦੇ ਵਿੱਚ ਜਿਹੜੇ ਨੇ ਉਹ ਇੱਕ ਸਟੇਟ ਲੀਗਲ ਸਰਵਿਸ ਅਥਾਰਟੀ ਹੁੰਦੀ ਆ, ਉਹਦੇ ਤਹਿਤ ਹਾਈ ਕੋਰਟ ਦੇ ਚੀਫ ਜਸਟਿਸ ਤੇ ਡਿਸਟ੍ਰਿਕਟ ਦੇ ਲੈਵਲ ਤੇ ਡਿਸਟ੍ਰਿਕਟ ਸੈਸ਼ਨ ਜੱਜ ਕੋਲ ਪਾਵਰਾਂ ਨੇ ਕਿ ਉਹ ਕਿਸੇ ਵੀ ਵਕੀਲ ਨੂੰ ਤੈਨਾਤ ਕਰ ਦਿੰਦੇ ਹੈਗੇ ਨੇ ਤੇ ਫਿਰ ਜਿਹੜੀ ਉਹ ਵਕੀਲ ਦੀ ਜਿਹੜੀ ਫੀਸ ਆ ਉਹ ਫਿਰ ਉਸ ਲੀਗਲ ਸਟੇਟ ਸਰਵਿਸ ਅਥਾਰਟੀ ਤੋਂ ਦਿੱਤੀ ਜਾਂਦੀ ਹੈਗੀ ਹੈ। ਉਹ ਅੱਜ ਸਪਸ਼ਟ ਹੋ ਜਾਊਗਾ। ਪਰ ਸਭ ਤੋਂ ਵੱਡੀ ਗੱਲ ਹੈ ਕਿ ਇਹ ਜਿਹੜਾ ਮਸਲਾ ਸਾਹਮਣੇ ਆਇਆ ਕਿ ਆਖਰ ਉਹ ਕਿਹੜੇ ਵਿਚੋਲੇ ਨੇ ਔਰ ਵਿਚੋਲੇ ਕਿਹਨਾਂ ਦੇ ਜ਼ਰੀਏ ਕਹਿਣ ਤੇ ਜੇਲ੍ਹ ਦੇ ਵਿੱਚ ਕ੍ਰਿਸ਼ਾਨੂ ਸ਼ਾਰਦਾ ਨੂੰ ਮਿਲਣ ਆਏ ਸੀ।
ਔਰ ਇੱਥੇ ਹੈਰਾਨੀ ਵਾਲੀ ਗੱਲ ਤਾਂ ਇਹ ਹੈ ਕਿ ਜਦੋਂ ਹਾਈ ਪ੍ਰੋਫਾਈਲ ਕੇਸ ਹੋਵੇ, ਸਭ ਦੀਆਂ ਨਜ਼ਰਾਂ ਹੋਣ, ਪੰਜਾਬ ਦਾ ਸਭ ਤੋਂ ਵੱਡਾ ਕੇਸ ਬਣਿਆ ਹੋਇਆ ਅੱਜ ਦੀ ਘੜੀ, ਫਿਰ ਵੀ ਇਸ ਤਰ੍ਹਾਂ ਦੀ ਕੁਤਾਹੀ ਜਾਂ ਲਾਪਰਵਾਹੀ ਉਹ ਵਰਤ ਰਿਹਾ ਹੈ ਜਿਹੜੀ ਕਾਨੂੰਨ ਨੂੰ ਤੋੜ ਕੇ ਮਿਲਣ ਦੀ। ਇਹ ਡਰ ਦੇ ਵਿੱਚੋਂ ਆ, ਬੁਖਲਾਹਟ ਦੇ ਵਿੱਚੋਂ ਆ, ਜਾਂ ਫਿਰ ਉਸਦੇ ਹੌਸਲੇ ਇੰਨੇ ਬੁਲੰਦ ਹੈ ਕਿ ਮੇਰੇ ਪਿੱਛੇ ਤੇ ਬਹੁਤ ਵੱਡੇ ਲੋਕ ਖੜੇ ਆ, ਮੈਨੂੰ ਕੋਈ ਪਰਵਾਹ ਨਹੀਂ?
ਨਹੀਂ, ਇਹਦੇ 'ਚ ਕ੍ਰਿਸ਼ਾਨੂ ਸ਼ਾਰਦਾ ਦਾ ਡਰ ਜਾਂ ਖੌਫ ਨਹੀਂ ਬੋਲ ਰਿਹਾ। ਖੌਫ ਤੇ ਜਿਹੜਾ ਡਰ ਵਾ ਉਹ ਪੰਜਾਬ ਦੇ ਜਾਂ ਹੋਰ ਅਫਸਰਾਂ ਦਾ ਡਰ ਬੋਲਦਾ, ਖੌਫ ਬੋਲਦਾ। ਉਹਨਾਂ ਨੇ ਚਰਚਾ ਇਹ ਹੈ ਕਿ ਉਹਨਾਂ ਨੇ ਭੇਜੇ ਹੋਣਗੇ ਬੰਦੇ ਕਿ ਇੰਟਰੋਗੇਸ਼ਨ ਦੇ ਦੌਰਾਨ ਸਾਡਾ ਜ਼ਿਕਰ ਨਾ ਕੀਤਾ ਜਾਵੇ, ਕਿਉਂਕਿ ਚਰਚਾ ਇਹ ਆ ਕਿ ਪੰਜਾਬ ਦੇ ਹੀ ਇੱਕ ਅਫਸਰ ਦੇ ਕ੍ਰਿਸ਼ਾਨੂ ਸ਼ਾਰਦਾ ਦੇ ਘਰੋਂ ਜਿਹੜਾ ਇੱਕੀ ਲੱਖ ਰੁਪਈਆ ਮਿਲਿਆ ਗਿਆ ਸੀ ਉਹ ਪੰਜਾਬ ਦਾ ਇੱਕ ਅਫਸਰ ਸੀ। ਇਹ ਵੀ ਚਰਚਾ ਕਿ ਇੱਕ ਜ਼ਿਲ੍ਹੇ ਦੀ ਡਿਪਟੀ ਕਮਿਸ਼ਨਰ ਨੇ ਕ੍ਰਿਸ਼ਾਨੂ ਸ਼ਾਰਦਾ ਦੀ ਸਿਫਾਰਿਸ਼ ਤੇ ਇੱਕੀ ਬਾਈ ਲਾਇਸੈਂਸ ਬਣਾਏ ਸੀ ਤੇ ਕਈਆਂ ਨਾਲ ਦਿਨ ਦੇ ਵਿੱਚ ਕਈ ਕਈ ਵਾਰਾਂ ਗੱਲਾਂ ਬਾਤਾਂ ਹੁੰਦੀਆਂ ਸੀ, ਕਈਆਂ ਵਾਸਤੇ ਦਲਾਲੀ ਕਰਦੇ। ਇਹ ਉਹਨਾਂ ਅਫਸਰਾਂ ਦਾ ਡਰ ਬੋਲਦਾ ਵਾ ਜਿਨ੍ਹਾਂ ਨੂੰ ਇਹ ਨਹੀਂ ਸੀ ਪਤਾ ਹੋ ਸਕਦਾ ਕਿ ਇਹ ਰਿਕਾਰਡ ਵੀ ਅਗਾਂਹ ਨਿਕਲ ਸਕਦਾ। ਮੰਨਿਆ ਕਿ ਹਾਈ ਪ੍ਰੋਫਾਈਲ ਕੇਸ ਆ, ਲੇਕਿਨ ਉਹ ਚੋਰ ਦੀ ਦਾੜ੍ਹੀ ਵਿੱਚ ਤਿਨਕੇ ਵਾਲੀ ਗੱਲ ਹੈਗੀ ਆ। ਉਹ ਅਫਸਰਾਂ ਦੀ ਬੁਖਲਾਹਟ ਜਾਂ ਖੌਫ ਜਾਂ ਡਰ ਆ ਕਿ ਕਿਤੇ ਹਰਚਰਨ ਸਿੰਘ ਭੁੱਲਰ ਦੀਆਂ ਜਾਂ ਕ੍ਰਿਸ਼ਾਨੂ ਸ਼ਾਰਦਾ ਦੀਆਂ ਜਿਹੜੀਆਂ ਤਾਰਾਂ ਨੇ ਉਹ ਜਿਹੜੀਆਂ ਜੁੜੀਆਂ ਹੋਈਆਂ ਨੇ, ਕਿਤੇ ਉਹਨਾਂ ਦੇ ਘਰਾਂ ਤੱਕ CBI ਦੀ ਜਿਹੜੀ ਨੇ ਪੈਰ ਨਾ ਪੈ ਜਾਣ। ਇਸ ਕਰਕੇ ਹੋ ਸਕਦਾ ਕਿ ਕੁਝ ਅਫਸਰਾਂ ਨੇ ਹੀ ਜਾਂ ਵਿਚੋਲੇ ਭੇਜੇ ਹੋਣ ਕ੍ਰਿਸ਼ਾਨੂ ਸ਼ਾਰਦਾ ਤੱਕ ਕਿ ਇਸ ਮਸਲੇ ਦੇ ਵਿੱਚ ਜਿਹੜਾ ਵਾ ਸਾਡਾ ਜ਼ਿਕਰ ਨਾ ਕੀਤਾ ਜਾਵੇ। ਹੋ ਸਕਦਾ ਕੁਝ ਨੇ ਇਹ ਵੀ ਸਲਾਹ ਦਿੱਤੀ ਹੋਵੇ ਕਿ ਜੇ ਤੂੰ ਵੀ ਬਚਣਾ ਵਾ, ਸਾਨੂੰ ਵੀ ਬਚਾਉਣਾ ਵਾ, ਤੇ ਤੁਸੀਂ ਫਿਰ ਸਰਕਾਰੀ ਵਾਅਦਾ ਮਾਫ ਗਵਾਹ ਬਣ ਜਾਓ, ਤੇ ਜੇ ਸਰਕਾਰੀ ਵਾਅਦਾ ਮਾਫ ਗਵਾਹ ਬਣੂਗਾ ਤੇ ਅਦਾਲਤ ਦੇ ਸਾਹਮਣੇ ਉਹਨਾਂ ਨੂੰ ਜੱਜ ਸਾਹਿਬ ਦੇ ਸਾਹਮਣੇ ਹੀ ਸੀ ਆਰ ਪੀ ਸੀ ਇੱਕ ਸੌ ਚੌਂਹਠ ਦੇ ਤਹਿਤ ਜਿਹੜੇ ਨੇ ਉਹ ਬਿਆਨ ਜਿਹੜੇ ਨੇ ਉਹ ਦਰਜ ਕਰਵਾਉਣੇ ਪੈਣਗੇ। ਜਿਸ ਕਰਕੇ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਨੇ ਅਫਸਰਾਂ ਨੇ ਤੇ ਕ੍ਰਿਸ਼ਾਨੂ ਸ਼ਾਰਦਾ ਜੇ ਉਹਨਾਂ ਦੀ ਅਫਸਰਾਂ ਦੀ ਮੰਨ ਗਿਆ, ਉਹਨਾਂ ਨੇ ਜਿਹੜੀਆਂ ਮੁਸ਼ਕਲਾਂ ਟਾਲਣ ਵਾਸਤੇ ਹੋ ਸਕਦਾ ਫਿਰ ਸਾਰੇ ਦਾ ਸਾਰਾ ਜਿਹੜਾ ਕੇਸ ਆ ਉਹ ਫਿਰ ਹਰਚਰਨ ਸਿੰਘ ਭੁੱਲਰ ਹੋਣਾਂ ਤੱਕ ਜਿਹੜਾ ਵਾ ਉਹਨਾਂ ਨੂੰ ਹੀ ਭੁਗਤਣਾ ਪਵੇ। ਲੇਕਿਨ ਫਿਲਹਾਲ ਜਿਹੜੀ ਇਹ ਖਬਰ ਆ ਰਹੀ ਹੈ ਕਿ ਜੇਲ੍ਹ ਦੇ ਵਿੱਚ ਜਿਹੜੀ ਡੀਲ ਦਾ ਜਿਹੜਾ ਖਦਸ਼ਾ ਵਾ ਕਿ ਪ੍ਰਾਈਵੇਟ ਲੋਕ ਇੱਕ ਅਣਜਾਣ ਬੰਦੇ ਨੂੰ ਕਿਵੇਂ ਮਿਲ ਸਕਦੇ ਨੇ, ਆਪਣੇ ਆਪ 'ਚ ਇੱਕ ਵੱਡਾ ਸਵਾਲ ਆ।
ਜਾਣਕਾਰੀ ਸਾਂਝੀ ਕਰਨ ਲਈ ਬਹੁਤ ਸ਼ੁਕਰੀਆ ਜੀ।